ਹਾਂਜੀ, ਕੀ ਹਾਲ ਚਾਲ ਆ? ਠੀਕ ਠਾਕ। ਲੱਗੇ ਹੋਏ ਗੱਡੀਆਂ ਧੋਣ, ਮਰਸਡੀ ਲੱਗੀ ਹੋਈ ਉਧਰ, ਦੂਜੀ ਡਸਟਰ ਮੂਹਰੇ ਕਢਾਈਆਂ ਵੇ ਦੋ ਕੱਢ ਕੇ। ਗਵਾਂਢੀ ਆਇਆ ਹੋਇਆ ਸੀਗਾ ਆਪਣਾ ਗੱਡੀਆਂ ਧੋਣ, ਉਹ ਕਹਿੰਦਾ ਮੇਰੇ ਕੋਲ ਟਰਾਲੀ ਖੜੀ ਆ, ਟਰਾਲੀ ਲੈ ਜਾਇਆ ਕਰ ਜੇ, ਕਹਿੰਦਾ ਕਿਧਰੇ ਜਾਣਾ ਹੁੰਦਾ ਘੁੰਮਣ ਟੈਂਟ ਟੁੰਟ ਲਾਉਣ ਨੂੰ। ਬਸ ਟਰਾਲੀ ਆ ਜਾ ਕੇ ਕਹਿੰਦਾ ਇੱਕ ਲੋਕ ਖੋਲਣਾ, ਜਦੇ ਕਹਿੰਦਾ ਤੈਨੂੰ ਦਾ ਤੂੰ ਦਵਾ ਟੈਂਟ ਖੁੱਲ ਜਾਣਾ, ਵਿੱਚੇ ਗੱਦੇ ਆ ਉਹਦੇ, ਨਵੀਂ ਆ ਕਹਿੰਦਾ ਤਿੰਨ ਵਾਰ ਵਰਤੀ ਆ, ਦੋ ਹਜ਼ਾਰ ਸੱਤ 'ਚ ਲਈ ਸੀ। ਚੈੱਕ ਕਰੋ ਮਰਸਡੀ ਧੋਤੀ ਵੀ, ਕਦੀ ਧੋਤੀ ਵੀ ਆ, ਅੰਦਰੋਂ ਕਰਨੀ ਆ, ਹੁਣ ਲਾਉਣੇ ਆ ਇਹਨੂੰ। ਤੋਰਦੇ ਮੇਰਾ ਵੀਰ, ਤੋਰਦੇ। ਹੁਣ ਤਾਂ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀਗਾ, ਮੈਂ ਕਿਹਾ ਵੀ ਗੱਡੀ ਚਲੋ ਚਲੋ ਪੋਰਸ਼ ਲੱਗੀ ਵੀ ਆ, ਉਧਰ ਮਰਸਡੀ ਤੇ ਆਡੀ ਕਰਕੇ ਹਟੇ ਆ। ਮੂਹਰੇ ਖੜਾ ਚਿੱਟਾ ਫਰਗੋਨਾ, ਇਹਦੀ ਵਾਰੀ ਆ ਹੁਣ। ਤੇ ਆਹ ਦੇਖੋ, ਇਹ ਮੈਂ ਗੱਡੀ ਕਹਿੰਦਾ ਸੀਗਾ, ਇਹ ਇਹਨੂੰ ਧੋਣ ਦੀ ਜਮਾਂ ਲੋੜ ਨਹੀਂ, ਸਾਫ਼ ਪਈ ਹੈ ਜਮਾਂ, ਹੈ ਨਾ ਗੱਡੀ। ਤੇ ਬਸ ਫਿਰ ਵੀ ਉਹਨੇ ਧਵਾਉਣੀ ਉਹ ਧਵਾਉਣੀ, ਸਟੇਟਸ ਸਿੰਬਲ ਆ ਉਹਦਾ, ਮੇਨਟੇਨ ਰੱਖਣਾ ਕਹਿੰਦੀ ਮੈਂ। ਤੇ ਗੱਡੀ ਮੇਰੀ ਸਾਫ਼ ਚਾਹੀਦੀ ਆ ਕੱਪੜਿਆਂ ਵਾਂਗ। ਇਨਫੈਕਸ਼ਨ ਦੇ ਬਾਅਦ ਆਪਾਂ ਨੇ ਹੁਣ ਡਾਕਟਰ ਕਹਿੰਦਾ ਵੀ ਐਨਕਾਂ ਲਾ ਕੇ ਰੱਖਣੀਆਂ ਇੰਨਾ ਟਾਈਮ ਕੰਮ ਕਰਨਾ। ਲੱਗਦਾ ਥੋੜਾ ਅਜੀਬ ਆ, ਮੈਂ ਪਹਿਲਾਂ ਵੀ ਲਾਉਣ ਲੱਗ ਗਿਆ ਤਾਂ ਮੈਨੂੰ ਸ਼ੱਕ ਜੀ ਹੁੰਦੀ ਸੀ। ਤੇ ਉਹ ਕਹਿੰਦਾ ਛੇ ਮਹੀਨੇ ਦੇ ਉੱਪਰ ਹੋ ਗਿਆ ਤੈਨੂੰ, ਕਹਿੰਦਾ ਸ਼ੁਕਰ ਕਰ ਤੇਰੀਆਂ ਖਰਾਬ ਨਹੀਂ ਹੋ ਗਈਆਂ ਅੱਖਾਂ, ਕਹਿੰਦਾ ਕਹਿੰਦਾ ਠੀਕ ਹੋ ਜਾਂਦੀਆਂ ਤੇ ਤੂੰ ਫੇਰ ਖਰਾਬ ਕਰ ਲੈਂਦਾ, ਠੀਕ ਹੋ ਜਾਂਦੀਆਂ ਫੇਰ ਖਰਾਬ ਕਰ ਲੈਂਦਾ ਤਾਂ। ਤੇ ਹੁਣ ਬੈਟਰ ਆ ਕੰਮ। ਉਧਰ ਬੋਲ ਬੋਲ ਲੱਗੇ ਵੇ ਆ ਸਾਫ਼ ਕਰਨ ਅੰਦਰੋਂ। ਤੇ ਹੁਣ ਲਾਉਣੇ ਆ ਮਰਸਡੀ ਆ ਬਾਹਰੋਂ ਹੀ ਆ ਇਕੱਲੀ, ਕਿਉਂਕਿ ਇਹ ਧਵਾ ਲਏਗਾ ਸੀਗਾ ਸ਼ੁੱਕਰਵਾਰ ਨੂੰ। ਇਹਦੀਆਂ ਨਿਊਜ਼ਲਾਂ ਨਿਆਜ਼ਲਾਂ ਬਦਲਣੀਆਂ ਅੱਜ ਆਪਾਂ ਨੇ, ਪੰਤਾਲੀ ਡਿਗਰੀ ਵਾਲੀ ਲਾਈ ਆ ਇਹਦੇ, ਪ੍ਰੈਸ਼ਰ ਤਿੱਖਾ ਕਰਿਆ ਥੋੜਾ ਜਿਹਾ।
ਲਓ ਜੀ, ਕਰੋ ਚੈੱਕ। ਸ਼ਹਿਰਾਂ 'ਚ ਘੱਟੇ ਜਾਈਦਾ, ਅੱਜ ਸ਼ਹਿਰ 'ਚ ਆਏ ਹੋਏ ਆ, ਥੋੜ੍ਹਾ ਬਹੁਤਾ ਬਣਾ ਲਈਏ ਮੈਂ ਕਿਹਾ। ਕਰੋ ਚੈੱਕ। ਲਓ ਜੀ, ਟੀਮ ਕਰ ਰਹੀ ਹੈ ਵੇਟ। ਹੋ ਗਈ ਤੇ ਕੀ ਲੈਣਾ ਜਲਾਤੋ ਹੈ? ਇਹ ਹੈਗਾ ਸਿਸਟਮ ਐਦਾਂ, ਆਪੇ ਪਾਓ ਆਪੇ ਖਾਓ ਤੇ ਬਾਅਦ 'ਚ ਵਜਨ ਕਰਾ ਲਓ। ਉੱਥੇ ਜਾ ਕੇ ਵਜਨ ਕਰਾ ਲਓ ਆਪਣਾ। ਇੱਥੇ ਕੱਪ ਚੱਕੋ, ਪਾਓ ਤੇ ਵਜਨ ਕਰਾ ਲਓ ਆਪਣਾ। ਜਾ ਕੇ ਵਜਨ ਕਰਾਓ, ਉੱਪਰ ਜੋ ਮਰਜ਼ੀ ਪਾ ਲਓ, ਬਾਅਦ 'ਚ ਵਜਨ ਹੋਣਾ, ਫਿਰ ਪਟਾਕਾ ਪਾਉਂਦੇ ਨੇ। ਜਿਹੜੀ ਢਾਈ ਰੁਪਈਏ ਦੀ ਮਿਲਦੀ ਆ, ਉਹ ਨੌ ਦੀ ਬਣਾ ਦਿੰਦੇ ਨੇ। ਡੀਲ ਹੋਣ ਲੱਗੀ ਆ ਇੱਧਰ। ਤੇ ਗੱਡੀਆਂ ਧੋਣ ਬੱਚੇ ਵੀ ਲੱਗਿਆ ਹੋਇਆ ਜਤਿੰਦਰ। ਇੱਧਰ ਮੂਹਰੇ ਆਪਾਂ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਏਡੇ ਨੂੰ ਕਾੜ ਹੋ ਗਿਆ। ਚਲੋ ਸਫਾਈ ਹੋ ਜੂਗੀ ਵਧੀਆ ਗੱਡੀ ਦੀ। ਸਕੂਮਾ ਮੇਰੇ ਪਰ ਵੀ ਪੈ ਗਿਆ, ਭਿੱਜ ਗਏ ਸਾਰੇ ਆਪਾਂ। ਜਤਿੰਦਰ ਨੇ ਪਹਿਲਾਂ ਮੈਨੂੰ ਐਂਟਰ ਕਰਕੇ ਇਦਾਂ ਹੀ ਚਲਾਤੀ ਸਦਾਈ ਨੇ ਗੱਡੀ। ਕੁਛ ਨਹੀਂ ਐਂਟਰ ਕਰਿਆ ਪ੍ਰੋਗਰਾਮ, ਕੁਛ ਨਹੀਂ ਕਰਿਆ, ਚੈਨ ਚਲਾ ਕੇ ਐਂਟਰ ਕਰਤਾ ਮੈਨੂੰ। ਮੈਂ ਨਾ ਬਾਹਰ ਹੀ ਨਿਕਲ ਜਾਊਗਾ, ਟਾਕੀ ਖੋਲਣ ਜਾਊਗਾ, ਮੈਂ ਅੰਦਰੋਂ ਹੀ ਗਾਲਾਂ ਕੱਢ ਕੇ ਆਇਆ ਇਹਨੂੰ। ਹੁਣ ਇਹ ਜਿਹੇ ਪੁੱਠੇ ਕੰਮ ਕਰਦਾ। ਚੈਨ ਚਲਾਤੀ ਕੱਲੀ, ਲਵਾਜੋ ਚਲਾਈ ਨਹੀਂ ਆਈ। ਆ ਹੁਣ ਦਵਾਈ ਮੰਗਾਈ ਵੀ ਆ, ਫਰਸ਼ ਚਿੱਟੇ ਕੱਢ ਦੇਣੇ ਆ, ਕਾਲੇ ਹੋ ਗਏ। ਮੈਂ ਅੱਗੇ ਨਾਲ ਲੱਗਦੀ ਧੋਈ ਜਾਂਦਾ ਤਾਂ ਬੰਦੇ ਮੁੜ ਕੇ ਗੰਦ ਇੱਥੇ ਹੀ ਛੱਡ ਦਿੰਦੇ, ਉਹ ਵਿੱਚ ਰਚੀ ਗਿਆ ਸੀਮਿੰਟ ਦੇ ਹੌਲੀ ਹੌਲੀ, ਗੰਦਾ ਲੱਗਦਾ। ਜਾਂ ਇੱਥੇ ਪਲਾਸਟਿਕ ਪੇਂਟ ਮਾਰਾਂਗੇ। ਹੁਣ ਕਰਦੇ ਆ ਅਗਲੇ ਹਫ਼ਤੇ, ਮੌਸਮ ਖਰਾਬ ਹੈ, ਟਾਈਮ ਹੈਗਾ ਫੇਰ ਕਰਾਂਗੇ। ਲੱਗੇ ਮੈਂ ਗੱਡੀਆਂ ਧੋਣ ਮੈਂ ਤੇ ਜਤਿੰਦਰ, ਧੂੜ ਪੱਟੀ ਪਈ ਆ ਅਸੀਂ ਨੇ ਐਨ ਪੂਰੀ ਦੋਨਾਂ ਨੇ ਅੱਜ ਹਨੇਰੀ ਲਿਆਂਦੀ ਪਈ ਆ ਵਾਹਿਗੁਰੂ ਦੀ ਕਿਰਪਾ ਨਾਲ। ਗੱਡੀ ਨੂੰ ਦੇ ਰਹੇ ਟੁੱਟਣ। ਆਇਆ ਮੈਂ ਗੱਡੀ ਲਾ ਕੇ ਇੱਧਰ।
ਕਰੋ ਚੈੱਕ ਕਰਨਾ ਆ ਗਿਆ ਗੱਡੀ ਧਵਾਉਣ। ਨਿਆਣਿਆਂ ਨੂੰ ਮੈਂ ਕਿਹਾ ਬੈਠੋ ਵਿੱਚ, ਵਿੱਚ ਬਹਿ ਕੇ ਦੇਖੋ ਗੱਡੀ ਕਿਵੇਂ ਧੋ ਹੁੰਦੀ ਹੈ। ਵੈਸੇ ਅਸੀਂ ਲਿਖਿਆ ਵਾ ਇੱਥੇ ਵੀ ਤੁਸੀਂ ਗੱਡੀ ਦੇ ਵਿੱਚ ਐਂਟਰ ਹੋ ਕੇ ਐਂਟਰ ਨਹੀਂ ਕਰ ਸਕਦੇ। ਤੇ ਜਿਹੜੇ ਲੋਕ ਪੱਕੇ ਭੇਤੀ ਨੇ ਉਹਨਾਂ ਨੂੰ ਮੈਂ ਬਿਠਾ ਲੈਂਦਾ, ਜਿਹੜਾ ਅਣਜਾਣ ਜਿਹਾ ਲੱਗਦਾ ਉਹਨੂੰ ਕੱਢ ਦਈਦਾ ਬਾਹਰੇ। ਕੋਈ ਅਗਲੇ ਦਾ ਐ ਨਹੀਂ ਪਤਾ ਸਦਾਈ ਦਾ ਕਿਸੇ ਦਾ ਇੱਥੇ ਗੱਡੀ ਭਜਾ ਲਈ ਅੰਦਰ ਭੈਣ ਚੋ, ਔਖਾ ਹੋ ਜੂ ਕੰਮ। ਸੌਰੀ ਗਾਲ ਕੱਢੀ। ਤੇ ਚਵਲ ਕਈ ਭਜਾ ਲੈਂਦੇ ਨੇ ਵਿੱਚ ਗੱਡੀ। ਹੁਣ ਸਾਰਾ ਸਮਾਨ ਉਹ ਹਵਾ ਵਾਲਾ ਥੱਲੇ ਉਤਰਿਆ ਵਾ, ਹੋਰ ਹੋਇਆ ਵਾ ਸਿਸਟਮ, ਤੋੜ ਦੂਗਾ ਅਗਲਾ ਕੁਛ ਨਾ ਕੁਛ। ਇੰਸ਼ੋਰੈਂਸ ਹੈਗੀ ਆ, ਪਰ ਅਗਲੇ ਨੂੰ ਵੀ ਮੰਨਾਂਗੇ ਸਵਾਰ ਕੇ, ਸ਼ਟਰ ਲਾ ਕੇ ਅੰਦਰੇ ਕਰ ਦੇਣੀ ਗੱਡੀ, ਬਲੌਕ ਕੱਢ ਕਿੱਥੇ ਨੂੰ ਕੱਢਦਾ। ਕਹਿੰਦਾ ਤੋੜਤੀ ਬਾਈ ਦਾ ਬੇ ਤਾਂ ਮੰਨ ਕੇ ਚੱਲੇ ਪੰਜ ਸੱਤ ਹਜ਼ਾਰ ਚ ਪਊ। ਚੱਲ ਰਿਹਾ ਦਮੇਨੀਕਾ ਗਾਣਾ। ਮੈਂ ਚੱਲਿਆ ਸਬਜ਼ੀਆਂ ਲੈਣ। ਰਾਣੇ ਗੱਭਰੂ ਨੇ ਦੇਖ ਦਹੀਂ ਸੱਟ ਲਿਆ ਡੱਬੇ 'ਚ, ਉਹ ਲੋਟ ਚੱਲਦਾ ਕੰਮ ਗਰੁੱਪ ਲੀਟਰਾਂ 'ਚ। ਬੈਠਾ ਪਿਆਜ਼ ਛਿੱਲ ਰਿਹਾ ਤੇ ਚੋਬਰ ਐ ਖਾਂਦਾ ਮਾਣ ਤਾਣ ਨਾਲ ਰੋਟੀ ਤੱਤੀ ਕਰਕੇ ਗਰਮ ਐ ਨਾ। ਆਹ ਹੈਗਾ ਸਾਡਾ ਬੰਕਰ। ਲੜਾਈ ਲੱਗ ਗਈ, ਸਾਨੂੰ ਕੋਈ ਮਸਲਾ ਨਹੀਂ ਹੈਗਾ। ਲੜਾਈ ਲੱਗ ਗਈ, ਬੰਕਰ ਸਾਡੇ ਕੋਲ ਰੈਡੀ ਆ। ਆਕਸੀਜਨ ਵਾਲੇ ਪੈਪ ਨੇ ਆਹ ਕੱਢੇ ਹੋਏ ਨੇ ਉੱਥੇ, ਤੇ ਆਹ ਪੈਪ ਇੱਥੇ ਕੱਢਿਆ ਵਾ ਉਹ ਰੋਸੋ। ਢੱਕਣ ਲੈਣੇ ਲਾਹ ਆਊਗੀ। ਮੋਟੀਆਂ ਕੰਧਾਂ ਨੇ, ਦੇਖੋ ਕੁਛ ਨਹੀਂ ਹੋਣਾ ਹੈਗਾ। ਤੇ ਚੈੱਕ ਕਰੋ ਬੰਕਰ ਹੈਗੀ ਆ ਭਨਿਆਰਾਂ ਵਾਲੇ ਦੀ ਗੁਫਾ। ਅੰਦਰ ਉਹਦੇ ਫਿਲਮ ਵੀ ਚੱਲਦੀ ਹੈ ਜੇ ਦੇਖਣੀ। ਤੇ ਆਹ ਹੀਟਰ ਲਾਇਆ ਵਾ ਇੱਥੇ। ਇੱਕ ਵਾਰ ਪਾਣੀ ਆ ਗਿਆ ਸੀਗਾ ਉੱਪਰ ਜ਼ਿਆਦਾ, ਕਿਉਂਕਿ ਪੈਪ ਉਹਨਾਂ ਨੇ ਖੁੱਲ੍ਹੇ ਛੱਡਤੇ ਤੇ ਉਹ ਧੋਂਦੇ ਤੇ ਵਾਸ਼ ਕਰਦੇ ਸਿੱਧਾ ਪਾਣੀ ਇੱਥੇ ਭਰ ਗਿਆ ਤਾ। ਤੇ ਆਹ ਤੈਰਦਾ ਫਿਰ ਉੱਪਰ ਇੱਦਾਂ, ਬਾਅਦ ਚ ਬੰਦ ਕਰਿਆ, ਹੁਣ ਬੈਟਰ ਹੈ। ਸਾਡਾ ਐਡ ਬਲੂ ਪਿਆ ਸਮਾਨ ਆ, ਸਾਡਾ ਸੋਫਾ ਸਾਰਾ ਪਿਆ ਤੇ ਸੈਂਪਲ ਸੁੰਪਲ ਵੀ ਪਏ ਨੇ ਪ੍ਰੋਡਕਟਾਂ ਦੇ ਸਾਡੇ ਕੋਲ। ਆਹ ਪੰਪ ਸਾਡੇ ਖਰਾਬ ਹੋਏ ਵੇ, ਟੁੱਟੇ ਵੇ, ਨੂਣ, ਜੂਸਰ ਉਹ ਉੱਪਰ ਪਲਾਸਟਿਕ ਬੈਲਟ ਵਾਲਾ ਪਿਆ। ਤੇ ਆਹ ਸਪਲਾਈ ਸਾਰੀ ਬੰਦ ਆ, ਪੁਰਾਣੀ ਹੈ ਸਾਰੀ, ਤੇ ਨਵੀਂ ਸਪਲਾਈ ਸਾਰੀ ਆ ਇੱਧਰ, ਸਾਰੀ ਨਵੀਂ ਸਪਲਾਈ, ਸਾਰਾ ਕਰੰਟ ਸਿਸਟਮ, ਫਿਊਜ਼, ਸਾਰਾ ਕੁਛ ਇੱਧਰ। ਤੇ ਹੁਣ ਆਪਾਂ ਲੱਭਣ ਆਏ ਆ ਮਗਲੈਲ। ਆ ਕਰੇਲੋ ਰਹਿ ਗਈ ਯਾਰ ਕਿਸੇ ਦੀ, ਮੁੜ ਕੇ ਅਗਲਾ ਲੈਣੇ ਨਹੀਂ ਆਇਆ, ਅੱਕ ਕੇ ਇੱਥੇ ਰੱਖੀ ਵੀ ਉਹ। ਸਾਡੇ ਕੋਲ ਵੀ ਜਗ੍ਹਾ ਘੇਰੀ ਵੀ ਹੈ। ਤੇ ਆਪਾਂ ਨੇ ਹੁਣ ਕੱਢਣਾ ਆਪਣਾ ਮਗਲੈਲ, ਘਾਹ ਵੱਢਣਾ ਤੇ ਦੇਖਦੇ ਹਾਂ ਉੱਪਰ ਹੈ ਕਿ ਇੱਥੇ ਹੀ। ਸਟੈਂਡ ਸਟੂਨ ਪਿਆ, ਲਾਈਟ ਆਹ ਲਾਂਚਾ ਪਿਆ ਜਿਹੜਾ ਖੋਲ੍ਹਿਆ ਆਪਾਂ ਨੇ।
ਲੈ ਨਿਊਜ਼ਲ ਉੱਦਾਂ ਹੀ ਲਿਆਉਂਦੇ ਵੀ ਜੀ, ਨਿਊਜ਼ਲ ਤਾਂ ਇਹ 'ਚ ਲੱਗੀ ਹੋਈ ਟੌਪ ਦੀ ਆਈ ਲਾ ਲੈਣੀ ਤੇ ਪੰਦਰਾਂ ਰੁਪਏ ਲੈ ਲਏ ਸਦਾਈ ਨੇ ਨਿਊਜ਼ਲ ਦੇ, ਬਾਰਾਂ ਦੀਆਂ ਚਾਰ ਆਉਣੀਆਂ। ਲਓ ਜੀ ਕਰੋ ਚੈੱਕ ਇਹਦਾ ਲਵਾਜੋ ਦਾ ਨਜ਼ਾਰਾ। ਗੱਡੀ ਖੜੀ ਆ, ਉਹ ਲੱਗੀ ਵੀ ਆ ਮੂਹਰੇ, ਸੁੱਕ ਰਹੀ ਆ ਗੱਡੀ ਉਹਤੇ ਤੇ ਨਿਕਲ ਰਹੀ ਆ, ਨਾਲ ਲੱਗ ਜੇ ਤਿੰਨ ਲੱਗ ਜਾਣੀਆਂ। ਤਾਂ ਚਲੋ ਹੁਣ ਮੈਂ ਵੀਡੀਓ ਬਣਾਉਣ ਲੱਗ ਗਿਆ ਵੀ ਲੇਟ ਹੋ ਗਿਆ ਕੰਮ। ਨਹੀਂ ਗੱਡੀ ਪਰ ਗੱਡੀ ਆ ਦੇਖ ਲਓ, ਫੋਰਚੂਨਰ ਖੜੀ ਆ ਨਾ, ਫੋਰਚੂਨਰ ਆ। ਉਧਰ ਨਿਕਲ ਗਈ ਮੂਹਰੇ ਗੱਡੀ, ਉਹ ਗੱਡੀ ਉਧਰ ਲੱਗੀ ਹੋਈ ਆ ਤੇ ਆਹ ਗੱਡੀ ਆਪਾਂ ਮਗਰੇ ਐਂਟਰ ਕਰ ਦਾਂਗੇ। ਕਰਿਓ ਚੈੱਕ ਉਧਰ ਗੱਡੀ ਜਤਿੰਦਰ ਲਵਾਉਣ ਲੱਗਿਆ। ਅੰਗਦ ਭਿੱਜ ਗਿਆ। ਮੈਂ ਕਿਹਾ ਚੱਲ ਗਟਰ 'ਚ ਪਾਣੀ ਛੱਡ ਦਈਏ ਗਰਮੀਆਂ ਕਰਕੇ, ਚੱਲ ਥੋੜੀ ਸਫਾਈ ਹੋ ਜੂਗਾ। ਦੇਖ ਆ ਪੰਗੇ ਲੰਦੀ ਟੀਮ। ਮੈਂ ਵੱਢ ਕੇ ਹਟਿਆ, ਘਾਹ ਘੂ ਵਾਲਾ ਇਕੱਠਾ ਹੋਇਆ ਵਾ ਤਾਂ ਮੈਂ ਕਿਹਾ ਘਾਹ ਵੱਢ ਦਈਏ। ਤੇ ਆ ਇੱਧਰ ਬਾਹਰੇ ਵੀ ਇੱਧਰ ਆ ਟੀਮ ਭਿੱਜਣ ਨੂੰ ਤਿਆਰ ਖੜੀ ਆ। ਪਸੀਨਾ ਇਹਨਾਂ ਦਾ ਮੈਂ ਅੰਦਰ ਰੱਖਦਾ ਤਾਂ ਮੀਂਹ ਕਰਕੇ, ਹੁਣ ਦੁਬਾਰਾ ਭਰਦਾ। ਆਹ ਭੱਜਿਆ ਫਿਰਦਾ ਦੇ ਐਨ ਪੂਰਾ ਮਸਤ ਫਿਰਦਾ, ਐਨ ਨੰਗੇ ਪੈਰ ਲੱਗਿਆ ਵਾ, ਪੰਜਾਬ ਵਾਲਾ ਕੰਮ ਕਰਿਆ ਵਾ ਅੱਜ। ਦੁਪਹਿਰੇ ਮੀਂਹ ਪਿਆ ਦਾ, ਕੱਚ ਰਹਿ ਗਈ ਥੋੜੀ।